ਨਾਮ ਜਪਣਾ ਹੀ ਆ।
ਤੁਸੀਂ ਦੇਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਬਚਨ ਹੈ, ਰਸਨਾ ਜਪਤੀ ਤੂੰ ਹੀ ਤੂੰ ਹੀ। ਉਹਦੇ ਵਿੱਚ ਕੋਈ ਨਾਮ ਨਹੀਂ ਵੀ ਰਸਨਾ ਕੋਈ ਰਾਮ ਕਹਿ ਰਹੀ ਹੈ ਜਾਂ ਵਾਹਿਗੁਰੂ ਕਹਿ ਰਹੀ ਹੈ, ਨਹੀਂ। ਰਸਨਾ ਜਪਤੀ ਤੂੰ ਹੀ ਤੂੰ ਹੀ। ਤੇ ਗੁਰਬਾਣੀ ਦੇ ਅੰਦਰ ਬਚਨ ਹੈ, ਹਰ ਹਟ ਭੀ ਤੂੰ ਤੂੰ ਕਰੈ। ਤੇ ਬਾਣੀ ਦਾ ਬਚਨ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਜਿੱਥੇ ਨਾਮ ਦੀ, ਅਸੀਂ ਨਾਮ ਕਹਿੰਦੇ ਨਾ ਵੀ ਕੋਈ ਨਾਮ ਜਪੀਏ, ਗੁਰੂ ਸਾਹਿਬ ਕਹਿੰਦੇ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਨੂੰ ਤੂੰ ਕਰਕੇ ਯਾਦ ਕਰੀ ਜਾ ਵੀ ਤੂੰ ਸਭ ਕੁਝ ਹੈ, ਬਸ ਉਹ ਵੀ ਉਹਦੀ ਬੰਦਗੀ ਹੈ। ਹਾਂਜੀ।
ਤਾਂ ਹੀ ਮੈਂ ਪੁੱਛਿਆ ਸੀਗਾ ਵੀ ਬਾਣੀ ਜੋ ਸਮਝ ਕੇ, ਜਿਵੇਂ ਆਨੰਦ ਸਾਹਿਬ 'ਚ ਪੰਕਤੀ ਆਉਂਦੀ ਹੈ ਵੀ ਇਹ ਸਰਬਣੋ ਮੇਰਿਓ ਸਾਚੇ ਸੁਣਨੇ ਨੂੰ ਸੁਮੈ, ਹੈ ਨਾ ਜੀ, ਜਿਵੇਂ।
ਹਾਂਜੀ, ਉਹਦੇ ਵਿੱਚ ਇਹ ਗੱਲ ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ ਨੇ, ਕੰਨਾਂ ਨੂੰ ਸੰਬੋਧਨ ਕੀਤਾ ਹੈ ਵੀ ਮੇਰੇ ਜਿਹੜੇ ਤੁਸੀਂ ਕੰਨ ਹੋ, ਤੁਹਾਡੀ ਰਚਨਾ ਪਤਾ ਕਿਉਂ ਕੀਤੀ ਸੀ? ਵੀ ਤੁਸੀਂ ਉੱਤਮ ਗੱਲ ਨੂੰ ਸੁਣੋ, ਸਾਚੈ ਸੁਣਨੈ ਨੂੰ ਪਠਾਈ, ਜਿਹੜੀ ਗੱਲ ਤੁਹਾਡੇ ਮਨ ਵਿੱਚ ਜਾ ਕਰਕੇ ਤੁਹਾਡੇ ਵਿਚਾਰਾਂ ਨੂੰ ਚੰਗਾ ਬਣਾਵੇ। ਅਸੀਂ ਕੰਨਾਂ ਰਾਹੀਂ ਸੁਣਦੇ ਹਾਂ, ਪਰ ਅਸੀਂ ਕੰਨਾਂ ਰਾਹੀਂ ਕੀ ਸੁਣਦੇ ਹਾਂ? ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਧਿਆਨ ਨਾਲ ਸਰਵਣ ਕਰਿਓ। ਲੋਕੀ ਆਖਦੇ ਨੇ ਮੈਂ ਸਰੀਰ ਤੋਂ ਗੰਦਗੀ ਸਾਫ਼ ਕਰਨੀ ਹੈ। ਗੁਰੂ ਸਾਹਿਬ ਕਹਿੰਦੇ ਜਿਹੜੀ ਗੰਦਗੀ ਤੇਰੇ ਸਰੀਰ ਦੇ ਅੰਗਾਂ ਦੇ ਦੁਆਰਾ ਤੇਰੇ ਅੰਦਰ ਜਾਂਦੀ ਹੈ, ਉਹ ਗੰਦਗੀ ਨੂੰ ਵੀ ਸਾਫ਼ ਕਰ। ਮਨ ਕਾ ਸੂਤਕ ਦੂਜਾ ਭਾਉ, ਜਿਹੜੇ ਮਨ ਨੂੰ ਗੰਦਗੀ ਲੱਗੀ ਹੈ, ਦੂਜਾ ਭਾਉ ਭਰਮ ਦਾ, ਈਰਖਾ ਦਾ, ਉਹ ਗੰਦਗੀ ਪਹਿਲਾਂ ਦੂਰ ਕਰੋ। ਅੱਖੀ ਸੂਤਕ ਵੇਖਣਾ, ਅੱਖਾਂ ਨੂੰ ਜਿਹੜੀ ਗੰਦਗੀ ਲੱਗੀ ਹੈ ਨਾ, ਜਦੋਂ ਅਸੀਂ ਕਿਸੇ ਦੇ ਨਾਲ ਭੈੜੀ ਨਿਗਾਹ ਨਾਲ ਵੱਲ ਤੱਕਦੇ ਹਾਂ, ਉਹਨੂੰ ਆਪਣੇ ਆਪ ਨਾਲ ਦੂਰ ਕਰੀਏ। ਉਵੇਂ ਹੀ ਇਹ ਕੰਨਾਂ ਨੂੰ ਆਖਿਆ, ਕੰਨੀ ਸੂਤਕ ਕੰਨ ਪੈ, ਕੰਨਾਂ ਨੂੰ ਜਿਹੜੀ ਗੰਦਗੀ ਲੱਗੀ ਹੋਈ ਹੈ ਨਾ, ਜਿਹੜੀ ਬਾਹਰੀ ਮੈਲ ਤੇ ਅਸੀਂ ਸਾਫ਼ ਕਰ ਲਵਾਂਗੇ। ਕੰਨਾਂ ਨੂੰ ਜਿਹੜੀ ਗੰਦਗੀ ਲੱਗੀ ਹੋਈ ਹੈ ਚੁਗਲੀ ਸੁਣਨ ਦੀ, ਨਿੰਦਿਆ ਸੁਣਨ ਦੀ, ਕਿਸੇ ਦੀ ਪ੍ਰਸ਼ੰਸਾ ਅਸੀਂ ਨਹੀਂ ਸੁਣ ਸਕਦੇ, ਪਰ ਕਿਸੇ ਦੀ ਚੁਗਲੀ ਸੁਣਨੀ ਹੋਵੇ ਸਾਨੂੰ ਆਨੰਦ ਬਹੁਤ ਆਉਂਦਾ ਹੈ। ਇਸ ਕਰਕੇ ਗੁਰੂ ਸਾਹਿਬ ਸਰੀਰ ਦੇ ਅੰਗਾਂ ਨੂੰ ਵੀ ਸੰਬੋਧਨ ਕਰਦੇ ਨੇ, ਏ ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਈ। ਰਸਨਾ ਨੂੰ ਵਾਰ-ਵਾਰ ਆਖਿਆ, ਏ ਰਸਨਾ ਤੂੰ ਅਨਰਸ ਚਾਖ ਰਹੀ, ਤੇਰੀ ਪਿਆਸ ਨਾ ਜਾਈ। ਰਸਨਾ ਦਾ ਕੰਮ ਹੈ ਚਖਣਾ, ਬੋਲਣਾ। ਜਦੋਂ ਕੋਈ ਚੰਗੀ ਗੱਲ ਬੋਲਣੀ ਹੋਵੇ ਨਾ ਤੇ ਇਹਦੇ ਤੋਂ ਬੋਲਿਆ ਨਹੀਂ ਜਾਂਦਾ, ਪਰ ਜਦੋਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੋਵੇ, ਕਿਸੇ ਨੂੰ ਭੈੜੇ ਬੋਲ ਬੋਲਣੇ ਹੋਣ ਤੇ ਭੱਜ ਭੱਜ ਕੇ ਬੋਲਦੀ ਹੈ। ਸਤਿਗੁਰੂ ਜੀ ਨੇ ਸਰੀਰ ਦੇ ਅੰਗਾਂ ਨੂੰ ਵੀ ਸੰਬੋਧਨ ਕੀਤਾ ਹੈ ਕਿ ਤੁਹਾਨੂੰ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜੁੜਿਆ, ਭਾਵ ਉਹਦੇ ਉਪਦੇਸ਼ ਨਾਲ ਜੁੜਿਆ ਹੀ ਇਹ ਕਰਮ ਕਰਨੇ ਚਾਹੀਦੇ ਹਨ। ਭਾਵ ਕਿ ਬੁਰਾ ਨਹੀਂ ਬੋਲਣਾ, ਬੁਰਾ ਨਹੀਂ ਸੁਣਨਾ। ਹਾਂਜੀ।
ਠੀਕ ਹੈ, ਧੰਨਵਾਦ।
ਜਿੰਨੀ ਕੁ ਭਾਈ ਸਾਹਿਬ ਜੀ ਨੇ ਵਿਆਖਿਆ ਕੀਤੀ ਹੈ, ਉਹ ਮੇਰਾ ਖਿਆਲ ਹੈ ਵੀ ਫਿਰ ਉਸੇ ਗੱਲ 'ਤੇ ਥੋੜ੍ਹਾ ਜਿਹਾ ਆ ਜਾਂਦੇ ਹਾਂ। ਜੇ ਮੈਂ ਉਹਨੂੰ ਰਿਪੀਟ ਕਰਾਂ ਵੀ ਜਿਹੜਾ ਆਪਣਾ ਆਚਾਰ ਹੈ, ਸਾਡਾ ਕੰਮਕਾਰ ਹੈ, ਵਿਹਾਰ ਹੈ, ਇੱਕ ਦੂਜੇ ਨੂੰ ਮਿਲਣ ਵਾਸਤੇ, ਕੰਮ ਕਰਨ ਵਾਸਤੇ, ਚਾਹੇ ਅਸੀਂ ਕੰਮ 'ਤੇ ਜਾਂਦੇ ਹਾਂ। ਉਦਾਹਰਨ ਦੇ ਤੌਰ ਦੇ ਉੱਤੇ ਜੇ ਆਪਾਂ ਕੰਮ 'ਤੇ ਜਾਂਦੇ ਹਾਂ ਤਾਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਤੇ ਸੱਚੇ ਸੁੱਚੇ ਮਨ ਦੇ ਨਾਲ, ਪੂਰੀ ਮਿਹਨਤ ਦੇ ਨਾਲ ਜਿਹੜਾ ਆਪਾਂ ਕੰਮ ਕਰਨ ਜਾਂਦੇ ਹਾਂ, ਸਾਰਾ ਉਹ ਕੰਮ ਕਰੀਏ, ਹਾਂਜੀ, ਨੇਕ ਨੀਤੀ ਦੇ ਨਾਲ, ਉਹ ਵੀ ਆਪਣੇ ਆਪ ਦੇ ਵਿੱਚ ਕਿਰਤ ਹੈ। ਸੱਚੀ ਸੁੱਚੀ ਓਨੈਸਟ ਇਮਾਨਦਾਰੀ ਦੀ ਕਿਰਤ ਹੈ। ਸੋ ਇਹ ਵੀ ਜਿਹੜਾ ਸਵਾਲ ਆਇਆ, ਮੈਂ ਵੀ ਪੜ੍ਹ ਕੇ ਸੁਣਾਵਾਂ ਵੀ ਸਾਸ ਗਰਾਸ ਕਿਵੇਂ ਜਪਿਆ ਜਾਂਦਾ ਹੈ। ਵੀ 9 ਵਜੇ ਤੋਂ ਲੈ ਕੇ 5 ਵਜੇ ਤੱਕ ਮਿਹਨਤ ਕਰੋ ਐ ਸੱਚੇ ਸੁੱਚੇ ਮਨ ਦੇ ਨਾਲ, ਤੇ ਫਿਰ ਘਰ ਆ ਕੇ ਜਦੋਂ ਤੁਸੀਂ ਰੋਟੀ ਪਾਣੀ ਬਣਾ ਕੇ ਛਕੋਗੇ ਤੇ ਤੁਹਾਡਾ ਮਨ ਖੁਸ਼ ਹੋਏਗਾ ਵੀ ਮੈਂ ਅੱਜ ਬੜੀ ਵਧੀਆ ਸੋਹਣੀ ਇਮਾਨਦਾਰੀ ਵਾਲੀ ਮਿਹਨਤ ਕਰਕੇ ਆਇਆ। ਪਰ ਗਿਆਨੀ ਜੀ, ਇਹ ਥੋੜ੍ਹਾ ਜਿਹਾ ਤੁਸੀਂ ਵੀ ਚਾਨਣਾ ਪਾ ਦਿਓ। ਮੈਂ ਤਾਂ ਥੋੜ੍ਹਾ ਸਧਾਰਨ ਲਫ਼ਜ਼ਾਂ 'ਚ ਕਿਹਾ ਵੀ ਸਵਾਲ ਹੀ ਆਇਆ ਵੀ ਸਾਸ ਗਰਾਸ ਕਿਵੇਂ ਜਪਿਆ ਜਾਂਦਾ ਹੈ।
ਜੇਕਰ ਅਸੀਂ ਮਿਥੋਲੋਜੀ ਨੂੰ ਫੋਲੋ ਕਰਾਂਗੇ ਨਾ, ਤੇ ਅਸੀਂ ਭਰਮ ਦੇ ਵਿੱਚ ਪਵਾਂਗੇ। ਜਿਵੇਂ ਬਲ ਸਾਹਿਬ ਨੇ ਕਿਹਾ ਨਾ, ਸਾਦੇ ਲਫ਼ਜ਼ਾਂ ਦੇ ਵਿੱਚ ਸਾਸ ਗਿਰਾਸ ਦਾ ਅਰਥ ਹੈ ਹਰ ਵੇਲੇ ਜਦੋਂ ਵੀ ਅਸੀਂ ਕੁਝ ਕਰੀਏ, ਕੋਈ ਵੀ ਸਾਨੂੰ ਪ੍ਰਾਪਤੀ ਹੋਵੇ ਤੇ ਇਹ ਸ਼ੁਕਰ ਕਰੀਏ ਵੀ ਪਰਮਾਤਮਾ ਨੇ ਪ੍ਰਾਪਤੀ ਕੀਤੀ ਹੈ। ਤੇ ਜਦੋਂ ਕੋਈ ਜੀਵਨ ਦੇ ਅੰਦਰ ਬਾਹਰੀ ਤੌਰ ਤੇ ਕੋਈ ਘਟਨਾ ਮਾੜੀ ਹੋ ਜਾਵੇ ਤੇ ਇਹ ਸਮਝੀਏ ਵੀ ਇਹ ਅਸੀਂ ਕੰਮ ਕੋਈ ਅਜਿਹਾ ਕੀਤਾ ਤੇ ਉਹਦਾ ਇਹ ਰਿਜ਼ਲਟ ਹੈ। ਜਦੋਂ ਅਸੀਂ ਪ੍ਰਸ਼ਾਦਾ ਛਕੀਏ, ਕੋਈ ਵੀ ਵਸਤੂ ਜਿਹੜੀ ਅਸੀਂ ਆਪਣੇ ਜੀਵਨ ਦੇ ਵਿੱਚ ਮਾਣੀਏ, ਉਹਦਾ ਆਨੰਦ ਮਾਣੀਏ ਤੇ ਪਰਮਾਤਮਾ ਦਾ ਹੀ ਸ਼ੁਕਰ ਕਰੀਏ ਕਿ ਪਰਮਾਤਮਾ ਇਹ ਤੇਰੀ ਦਿੱਤੀ ਹੋਈ ਹੈ। ਇਹ ਸਾਸ ਗ੍ਰਾਸ ਜਪਣਾ ਹੀ ਹੈ। ਬਹੁਤ ਸੌਖੀ ਉਦਾਹਰਨ ਹੈ, ਰੋਜ਼ ਅਸੀਂ ਪੜ੍ਹਦੇ ਹਾਂ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਆਖਦੇ ਨੇ, ਪਰਮਾਤਮਾ ਤੇਰਾ ਸ਼ੁਕਰ ਹੈ। ਇੱਥੇ ਅਰਦਾਸ ਦਾ ਅਰਥ ਸ਼ੁਕਰ ਹੈ, ਪਰਮਾਤਮਾ ਤੇਰਾ ਸ਼ੁਕਰਾਨਾ, ਜੀਉ ਪਿੰਡ ਸਭ ਤੇਰਾ। ਇਹ ਜਿਹੜਾ ਮੇਰਾ ਸਰੀਰ ਉਹ ਵੀ ਤੂੰ ਦਿੱਤਾ ਹੈ, ਇਹਦੇ ਅੰਦਰ ਜਿਹੜੀ ਜਿੰਦ ਵਸਦੀ ਹੈ ਉਹ ਵੀ ਤੂੰ ਦਿੱਤੀ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸਦਾ ਉਸ ਪਰਮਾਤਮਾ ਦਾ ਸ਼ੁਕਰ ਕਰੀਏ, ਸਦਾ ਉਹਦੀ ਦਿੱਤੀ ਹੋਈਆਂ ਦਾਤਾਂ ਦੇ ਆਨੰਦ ਮਾਣਦੇ ਉਹਨੂੰ ਚੇਤੇ ਰੱਖੀਏ। ਇਹ ਸਾਸ ਗਿਰਾਸ ਹੀ ਹੈ। ਆਖਰੀ ਅਰਥ ਇਹਦਾ ਇਹ ਹੈ ਵੀ ਸਾਹ ਲੈਂਦਿਆਂ ਤੇ ਪ੍ਰਸ਼ਾਦਾ ਛਕਦਿਆਂ ਉਹ ਪਰਮਾਤਮਾ ਨੂੰ ਯਾਦ ਕਰੀਏ ਜੀ।
ਮੇਰਾ ਖਿਆਲ ਹੈ ਵੀ ਸ਼ਾਇਦ ਅਗਲੇ ਹਫ਼ਤੇ ਜਾਂ ਉਸ ਤੋਂ ਅਗਲੇ ਹਫ਼ਤੇ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਸਮਝਣ ਦੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਪਰ ਆਮ ਸਧਾਰਨ ਜੇ ਆਪਾਂ ਗੱਲ ਕਰੀਏ ਤੇ ਜਿਸ ਤਰੀਕੇ ਨਾਲ ਆਪਾਂ ਬਾਣੀ ਪੜ੍ਹਦੇ ਹਾਂ, ਉਹਦਾ ਭਾਵ ਅਰਥ ਜ਼ਰੂਰ ਉਹਨਾਂ ਲਫ਼ਜ਼ਾਂ ਦੇ ਵਿੱਚ ਹੈ। ਜਿਹੜੇ ਅੱਖਰ ਲਿਖੇ ਨੇ ਉਹ ਉਸ ਭਾਵਨਾ ਦੀ ਤਰਜਮਾਨੀ ਆ।
ਸੋ ਵਰਡ ਟੂ ਵਰਡ ਜਿਸ ਤਰ੍ਹਾਂ ਮੈਂ ਕਹਿ ਸਕਦਾ ਪਈ ਆਪਾਂ ਜੇ ਅਰਥ ਕਰੀਏ ਤੇ ਉਹ ਉਹਦਾ ਭਾਵ ਅਰਥ ਜੋ ਗੁਰਬਾਣੀ ਦਾ ਦੇ ਰਹੇ ਨੇ ਵੀ ਉਹ ਪੂਰਾ ਸ਼ਾਇਦ ਨਾ ਉਤਰੇ।
ਬਿਲਕੁਲ।
ਜਿਸ ਤਰ੍ਹਾਂ ਅੰਗਰੇਜ਼ੀ 'ਚ ਕਹਿੰਦੇ ਨੇ ਵੀ you need to read in between the lines. ਸੋ ਉਹ ਜਦੋਂ ਆਪਾਂ ਗੁਰਬਾਣੀ ਵੀ ਭਾਵ ਅਰਥਾਂ ਦੇ ਦ੍ਰਿਸ਼ਟੀਕੋਣ ਤੋਂ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ, ਫਿਰ ਗੁਰਬਾਣੀ ਦਾ ਜੋ ਅਸਲੀ ਅਰਥ ਆਪਣੇ ਜੀਵਨ ਦੇ ਵਿੱਚ ਹੈ ਉਹ ਅਸੀਂ ਪੜ੍ਹ ਵੀ ਸਕਾਂਗੇ, ਸਮਝ ਵੀ ਸਕਾਂਗੇ ਤੇ ਲਾਗੂ ਵੀ ਕਰ ਸਕਾਂਗੇ। ਜਿਹੜੀ ਮੈਂ ਤੁਕ ਇੱਕ ਦੋ ਵਾਰੀ ਪੰਜਾਬੀ 'ਚ ਬੋਲੀ ਹੈ, ਜੇ ਉਹਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਵੇਖੀਏ ਗੂਗਲ ਦੇ ਵਿੱਚ, ਤੇ ਉਹ ਕਹਿੰਦਾ ਵੀ truth is high, still higher is truthful living. ਸੋ ਜਿੱਦਾਂ ਆਪਾਂ ਆਪਣਾ ਜੀਵਨ ਜੀਂਦੇ ਹਾਂ, ਅਸਲੀ ਗੁਰਬਾਣੀ ਦੀ ਇੰਪਲੀਮੈਂਟੇਸ਼ਨ ਜਾਂ ਆਪਣੇ ਜੀਵਨ ਦੇ ਵਿੱਚ ਲਾਗੂ ਉਹੋ ਹੀ ਹੈ। ਤੇ ਆਪਾਂ ਇਹ ਨਹੀਂ ਕਹਿ ਸਕਦੇ, ਮੈਂ ਜੇ ਪੰਜਾਬ ਦੇ ਜਾਂ ਭਾਰਤ ਦੇ ਦਫ਼ਤਰਾਂ ਦੇ ਥੋੜ੍ਹੇ ਜਿਹੇ ਤਜਰਬੇ ਦੇ ਆਧਾਰ 'ਤੇ ਗੱਲ ਕਰਾਂ ਵੀ ਸਵੇਰ ਦੇ 9 ਵਜੇ ਤੋਂ ਲੈ ਕੇ ਤੇ ਸ਼ਾਮ ਦੇ 5 ਵਜੇ ਤੱਕ ਤੇ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਬੇਈਮਾਨੀ ਕਰਕੇ ਕੋਈ 2 ਨੰਬਰ 'ਚ ਪੈਸੇ ਬਣਾਏ ਤੇ ਆਉਂਦਿਆਂ ਆਉਂਦਿਆਂ ਕਿਹਾ ਮੈਂ ਦਰਬਾਰ ਸਾਹਿਬ ਮੱਥਾ ਟੇਕ ਆਉਣਾ। ਹਾਂਜੀ, ਟੇਕੋ ਮੱਥਾ, ਕੋਈ ਗੱਲ ਨਹੀਂ, ਪਰ ਉਹ ਜਿਹੜਾ 9 ਤੋਂ ਲੈ ਕੇ 5 ਵਜੇ ਤੱਕ ਬੇਈਮਾਨੀ ਕੀਤੀ, ਹੇਰਾਫੇਰੀ ਕੀਤੀ, ਝੂਠ ਵੀ ਬੋਲਿਆ, ਫਾਈਲਾਂ ਅੱਗੇ ਪਿੱਛੇ ਕਰਤੀਆਂ, ਜਿਹੜਾ ਵਿਚਾਰਾ 5 ਘੰਟੇ ਲਾਈਨ 'ਚ ਲੱਗਾ ਰਿਹਾ ਉਹਦੀ ਗੱਲ ਨਾ ਸੁਣੀ, ਜਿਹੜਾ ਅਫਸਰ ਦੇ ਕਹਿਣ ਦੇ ਉੱਤੇ 100 ਰੁਪਈਆ ਲੈ ਕੇ ਤੇ ਉਹਦਾ ਕੰਮ ਕਰਤਾ 5 ਮਿੰਟਾਂ ਵਿੱਚ, ਇਹ ਟਰੁੱਥਫੁਲ ਲਿਵਿੰਗ ਨਾ ਹੋਈ। ਵੀ truth is high but still higher is truthful living. ਭਾਵੇਂ ਉਹਨੇ ਕਹਿ ਵੀ ਦੇਵੇ ਵੀ ਯਾਰ ਅੱਜ ਤੇ ਮੈਂ ਸਾਰਾ ਦਿਨ ਬੇਈਮਾਨੀ ਕਰਦਾ ਰਿਹਾ, ਆਪਾਂ ਕਰਦੇ ਤੂੰ ਕਰ ਦਿੱਤੀ ਸਾਰਾ ਦਿਨ ਬੇਈਮਾਨੀ, ਤੇ ਉਹ ਤੇ ਜਿਨ੍ਹਾਂ ਨੂੰ ਤੂੰ ਤੰਗ ਕਰਨਾ ਸੀ ਉਹ ਤੂੰ ਕਰਤਾ। ਸੋ ਮੇਰਾ ਖਿਆਲ ਹੈ ਵੀ ਸ਼ਾਇਦ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਸ ਤਰ੍ਹਾਂ ਗੁਰਬਾਣੀ ਦਾ ਭਾਵ ਅਰਥ ਦੇ ਆਧਾਰ 'ਤੇ ਜੀਵਨ ਕਿਵੇਂ ਜੀਆ ਜਾਏ, ਇਹ ਵੀ ਆਪਾਂ ਨੂੰ ਇਹ ਸ਼ਾਇਦ 1 ਘੰਟੇ ਦਾ ਵੈਸੇ ਪ੍ਰੋਗਰਾਮ ਨਾ ਵੀ ਹੋਵੇ, 2-3 ਘੰਟੇ ਲਾ ਸਕਦੇ ਹਾਂ ਆਪਾਂ ਇਸ ਗੱਲ ਦੇ ਉੱਤੇ, ਵੱਖਰੇ ਵੱਖਰੇ ਸ਼ੁੱਕਰਵਾਰ ਵਾਲੇ ਦਿਨ, ਤਾਂ ਜੋ ਇਹ ਜੋ ਬਾਣੀ ਦਾ ਭਾਵ ਅਰਥ ਹੈ ਇਹਦੇ ਆਲੇ ਦੁਆਲੇ ਜਿਹੜੀ ਵਿਚਾਰ ਹੈ ਜਿਹੜੀ ਸਾਂਝੇ ਰੂਪ ਦੇ ਵਿੱਚ ਹੋਵੇ। ਹਾਂਜੀ, ਫੇਰ ਬੋਲਣਾ।
ਹੋਰ ਸੀਗਾ ਜੀ, ਇੱਕ ਮੇਰਾ ਰਹਿ ਗਿਆ ਜੀ।
ਹਾਂਜੀ ਹਾਂਜੀ।
ਇੱਕ ਆਪਣਾ ਜੀ ਜਿਹੜੀ ਆਪਣਾ ਆਉਂਦਾ ਨੀ ਤੂੰ ਠਾਕੁਰ ਤੂੰ ਪੈ ਅਰਦਾਸ, ਇਹਦੇ ਚ ਉੱਚੇ ਤੇ ਉੱਚਾ ਭਗਵੰਤ ਆ ਜਾਂ ਉੱਚੇ ਸੇ ਉੱਚਾ ਭਗਵੰਤ ਆ?
ਉੱਚੇ ਤੇ।
ਉੱਚੇ ਤੇ, ਇਹਨਾਂ 'ਚ ਫਰਕ ਅੰਤਰ ਹੈਗਾ ਹਨਾ ਜੀ?
ਨਹੀਂ, ਇੱਕੋ ਹੀ ਹੈ।
ਅੱਛਾ, ਉੱਚੇ ਤੇ ਆ ਹਨਾ ਜੀ। ਕਈ ਜਣੇ ਸੇ ਪੜ੍ਹਦੇ ਨੇ, ਉਹ ਤਾਂ ਪੁੱਛਿਆ ਜੀ।
ਹਾਂਜੀ, ਉਹ ਗਲਤ ਪੜ੍ਹਦੇ ਨੇ।
ਅੱਛਾ ਜੀ, ਠੀਕ ਹੈ।
ਕੁਛ ਜੀ ਇੱਦਾਂ ਦੀਆਂ ਗੱਲਾਂ ਨੇ ਜਿਨ੍ਹਾਂ ਦੇ ਵਿੱਚ ਨਾ ਇੱਕ ਦੋ ਅੱਖਰ ਅੱਗੇ ਪਿੱਛੇ ਹੋਏ ਨੇ ਆਪਣੇ ਪੰਥਕ ਤੌਰ 'ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਸਲ ਵਿੱਚ ਉਹ ਇੱਦਾਂ ਹੈ ਨਹੀਂ, ਉਹ ਹੁੰਦਾ ਇੱਦਾਂ ਸੀ, ਜਿੰਨੀ ਕੁ ਮੈਨੂੰ ਸਮਝ ਆ, ਵੀ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਫਿਰ ਆਪਾਂ ਜਿਸ ਤਰ੍ਹਾਂ ਸਤਿ ਸ੍ਰੀ ਅਕਾਲ ਨੂੰ ਛੋਟਾ ਕਰ ਲਿਆ ਵੀ ਚਲੋ ਟਾਈਮ ਹੈ ਨਹੀਂ, ਏਡੀ ਵੱਡੀ ਫਤਿਹ ਕੌਣ ਬੁਲਾਏ, ਹਨਾ ਜੀ, ਸਤਿ ਸ੍ਰੀ ਅਕਾਲ ਨਾਲ ਸਾਰ ਲਓ। ਉਹ ਇਸੇ ਤਰ੍ਹਾਂ ਹੀ ਇਹ ਇੱਥੇ ਯੂਨੀਵਰਸਿਟੀ ਆਫ ਟੋਰਾਂਟੋ ਦੇ ਵਿੱਚ ਇੱਕ ਪ੍ਰੋਫੈਸਰ ਆਏ ਸੀ, ਉਹਨਾਂ ਨੇ ਸਿੱਖੀਜ਼ਮ 'ਤੇ ਯੂਨੀਵਰਸਿਟੀ ਦੇ ਵਿੱਚ ਕੋਰਸ ਦਿੱਤਾ ਸੀ। ਉਹਨਾਂ ਦੀ ਸਭ ਤੋਂ ਪਹਿਲਾਂ ਉਹਨੇ ਆ ਕੇ ਫਤਿਹ ਬੁਲਾਈ, ਕਹਿੰਦਾ ਮੈਂ ਇਹਦੇ ਵਿੱਚ ਗਲਤ ਦੱਸੋ ਕੀ ਬੋਲਿਆ। ਉਹਨੇ ਮਤਲਬ ਆਈ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਕਹਿੰਦਾ ਮੈਂ ਤਾਂ ਫਤਿਹ ਗਲਤ ਬੁਲਾ ਦਿੱਤਾ, ਤੇ ਤੁਸੀਂ ਦੱਸੋ, ਕੋਰਸ ਕਰਨ ਆਏ ਹੋ ਸਿੱਖ ਇਤਿਹਾਸ ਦਾ, ਵੀ ਮੈਂ ਕੀ ਗਲਤ ਕੀਤਾ। ਇਹ ਮਤਲਬ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਹੈ ਨਾ ਜੀ। ਉਹ ਬੰਦੇ ਸਾਰੇ ਵੇਖੋ ਕਿ ਅਸੀਂ ਤੇ ਇਹੋ ਸੁਣਦੇ ਆਏ ਹਾਂ। ਉਹ ਫਿਰ ਚਲੋ ਵਿੱਚੋਂ ਠੀਕ ਕਰਨ ਵਾਲੇ ਨੇ ਠੀਕ ਵੀ ਕਰ ਦਿੱਤਾ, ਤੇ ਉਹਨੇ ਫਿਰ ਇਹ ਸਾਨੂੰ ਦੱਸਿਆ ਵੀ ਇਹ ਜੇ ਇਤਿਹਾਸ ਵੱਲ ਪਿੱਛੇ ਝਾਤੀ ਮਾਰੋ, ਸਹੀ ਵੇਖੋ ਕੀ ਹੈ, ਤੇ ਉਹ ਹੈ ਵੀ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਇੱਦਾਂ ਦੀਆਂ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਨੇ ਸਿੱਖ ਇਤਿਹਾਸ ਦੇ ਵਿੱਚੋਂ ਕਈ ਇੱਕ ਕਾਰਨਾਂ ਕਰਕੇ ਅੱਗੇ ਪਿੱਛੇ ਹੋਈਆਂ ਨੇ ਜਾਂ ਹੋ ਰਹੀਆਂ ਨੇ, ਉਹਨਾਂ ਨੂੰ ਜਿਸ ਤਰੀਕੇ ਨਾਲ ਵੀ ਇਤਿਹਾਸਕਾਰ ਡੀਲ ਕਰਨਗੇ, ਉਹਨਾਂ ਦਾ ਮਸਲਾ ਹੈ। ਸੋ ਹੋਰ ਜੀ ਕੋਈ ਆਪਣਾ ਅਖੀਰ ਦੇ ਉੱਤੇ ਕੋਈ ਅੱਜ ਦਾ, ਮੈਂ ਬੇਨਤੀ ਸਾਰਿਆਂ ਨੂੰ ਇੱਕ ਜ਼ਰੂਰ ਕਰਦਾ ਜੀ ਕਿ ਤੁਸੀਂ ਜ਼ਰੂਰ ਇਹਦੇ ਵਿੱਚ ਹਿੱਸਾ ਲਿਆ ਕਰੋ, ਪਾਰਟੀਸਪੇਟ ਕਰਿਆ ਕਰੋ, ਪੁੱਛਿਆ ਕਰੋ, ਦੱਸਿਆ ਕਰੋ। ਇਹਦੇ ਵਿੱਚ ਕੋਈ ਝਿਜਕਣ ਦੀ, ਸ਼ਰਮਾਉਣ ਦੀ ਕੋਈ ਲੋੜ ਨਹੀਂ ਹੈਗੀ, ਨਾ ਇੱਦਾਂ ਵੀ ਕਦੀ ਨਹੀਂ ਮਹਿਸੂਸ ਕਰਨਾ। ਔਰ ਮੈਂ ਕਈ ਵਾਰੀ ਕਹਿੰਦਾ ਵੀ ਸ਼ਾਇਦ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਹੋ ਜਾਏ ਜਿਹਦੇ ਨਾਲ ਦਰਬਾਰ ਦੇ ਵਿੱਚ ਇੱਦਾਂ ਬੋਲਣਾ ਨਹੀਂ ਸੀ ਚਾਹੀਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਗੁਰੂ ਸਾਹਿਬ ਨੇ ਵਿਚਾਰ ਕਰਨ ਨੂੰ ਬੜੀ ਖੁੱਲ੍ਹ ਦਿੱਤੀ ਹੈ। ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਤੁਸੀਂ ਇੱਥੇ ਬੈਠ ਕੇ ਵਿਚਾਰ ਕਰੋ, ਚਰਚਾ ਕਰੋ। ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹ ਗੁਰਬਾਣੀ ਤੋਂ ਕਿਹਾ, ਮੈਂ ਨਹੀਂ ਕਹਿ ਰਿਹਾ। ਸੋ ਆਮ ਤੌਰ ਤੇ ਮਤਲਬ ਅਸੀਂ ਇਹ ਅੱਗੇ ਵੀ ਮੈਂ ਗੱਲ ਕਹੀ ਹੈ ਵੀ ਜਿਹੜੇ ਸਾਡੇ ਬੱਚੇ ਕੈਂਪਾਂ ਵਿੱਚ ਆਉਂਦੇ ਨੇ, ਸਕੂਲਾਂ 'ਚ ਆਉਂਦੇ ਨੇ, ਜਾਂ ਈਵਨ ਜਿਹੜੇ ਸਾਡੇ ਕੋਲ ਨਾਨ ਸਿੱਖ ਆਉਂਦੇ ਨੇ, ਪਰ ਮੇਰਾ ਖਿਆਲ ਹੈ ਵੀ ਸਿੱਖ ਵੀ ਇਹੋ ਜਿਹੇ ਬਥੇਰੇ ਹੋਣਗੇ ਜਿਹੜੇ ਆ ਕੇ ਮੱਥਾ ਹੀ ਟੇਕ ਜਾਂਦੇ ਨੇ, ਉਹਨਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਵੇਖਿਆ ਵੀ ਨਹੀਂ ਹੋਣਾ, ਕਿਉਂਕਿ ਜਦ ਜੋ ਉਸੇ ਟਾਈਮ ਹੀ ਆਏ, ਉਸੇ ਟਾਈਮ ਚਲੇ ਗਏ, ਤੇ ਉਹ ਉਹਨਾਂ ਨੂੰ ਪਤਾ ਨਹੀਂ ਕਿਹਨੂੰ ਮੱਥਾ ਟੇਕ ਗਏ। ਅਸੀਂ ਕਹਿੰਦੇ ਨਹੀਂ ਗੁਰੂ ਗ੍ਰੰਥ ਸਾਹਿਬ ਇੱਥੇ ਪਤਾ ਨਹੀਂ ਕਦੀ ਵੇਖਿਆ ਤੇ ਹੈ ਨਹੀਂ, ਨਾ ਸੁਣਿਆ ਨਹੀਂ ਹੈ, ਕਿਸ ਤਰ੍ਹਾਂ ਦਾ ਹੁੰਦਾ, ਕੀ ਲਿਖਿਆ। ਸੋ ਇਹ ਸਾਰਾ ਕੁਛ ਵਿਚਾਰ ਤੇ ਪੜ੍ਹਨ ਵਾਲੀ ਚੀਜ਼ ਹੈ, ਪੜ੍ਹ ਕੇ ਸਮਝਣ ਵਾਲੀ ਚੀਜ਼ ਹੈ, ਸਮਝ ਕੇ ਲਾਗੂ ਕਰਨ ਵਾਲੀ ਚੀਜ਼ ਹੈ। ਸੋ ਇਹ ਤਾਂ ਹੀ ਹੋਊਗੀ ਜੇ ਤੁਸੀਂ ਸਾਰੇ ਇਹਦੇ ਵਿੱਚ ਹਿੱਸਾ ਲਓਗੇ, ਪਾਰਟੀਸਪੇਟ ਕਰੋਗੇ, ਚੰਗੀ ਮਾੜੀ ਗਲਤ ਠੀਕ ਗੱਲਬਾਤ ਕਰੋਗੇ, ਪਰ ਉਹਦੇ ਨਾਲ ਹੀ ਸਾਰਾ ਆਪਣਾ ਝਾਕਾ ਖੁੱਲ੍ਹ ਕੇ ਤੇ ਆਪਾਂ ਹੋਰ ਲਰਨ ਕਰਦੇ ਹਾਂ। ਸਕੂਲਾਂ ਕਾਲਜਾਂ ਵਿੱਚ ਪੰਜਾਬ ਦੇ ਵਿੱਚ ਪੜ੍ਹਾਉਣ ਦਾ ਤਰੀਕਾ ਵੱਖਰਾ, ਕਿਉਂਕਿ ਉੱਥੇ ਗਿਣਿਆ ਜਾਂਦਾ।